Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਾਂਗੇ ਆਸਾ ਦੀ ਵਾਰ ਦੀ ਦਸਵੀਂ ਪੌੜੀ ਦੀ। Today we are going to discuss the tenth pauri of Shri Asa di Vaar. The first line of this pauri is daan mahinda talee khak ਜੇ ਮਿਲੈ ਤਾਂ ਮਸਤਕ ਲਾਈਐ। ਅ, ਇਹਦੇ ਵਿੱਚ ਦਾਨ ਮਹਿੰਡਾ, ਦਾਨ ਆਪਾਂ ਪੰਜਾਬੀ ਚ ਇੱਕ ਵਰਡ ਬੋਲਦੇ ਹਾਂ ਦਾਨਾ, ਵੱਡਾ, ਸਿਆਣਾ, ਵਾਈਜ਼, ਸੁਪੀਰੀਅਰ। ਮਹਿੰਡਾ ਮਤਲਬ ਮੇਰਾ, ਮੇਰਾ ਉਹ ਵੱਡਾ ਜਿਹੜਾ ਦਾਨਾ ਪ੍ਰਮਾਤਮਾ, the benevolent one within me। ਤਲੀ ਖਾਕ, ਜਿੱਦਾਂ ਹੱਥਾਂ ਦੀ ਤਲੀਆਂ ਨੂੰ ਲੱਗੀ ਹੋਈ ਕੋਈ ਮਿੱਟੀ ਹੋਵੇ, ਖਾਕ ਮਿੱਟੀ ਨੂੰ ਕਹਿੰਦੇ ਡਸਟ, ਸਮਥਿੰਗ ਇਨਸਿਗਨੀਫੀਕੈਂਟ। ਤੇ ਇੱਥੇ ਹੁਣ ਇਹ ਅਰਦਾਸ ਹੈਗੀ ਆ ਤੇ ਨਾਲੇ ਆਪਣੇ ਮਨ ਨੂੰ ਕਿਹਾ ਆ ਕਿ ਮੇਰੇ ਮਨਾ, ਉਹ ਜਿਹੜਾ ਪਰਮਾਤਮਾ ਤੇਰੇ ਅੰਦਰ ਰਹਿੰਦਾ ਨਾ, ਉਹਦਾ ਜੇ ਮਿਲੇ, ਜੇ ਉਹਦੇ ਤਲੀਆਂ ਦੀ ਖਾਕ, ਤਲੀਆਂ ਦੀ ਖਾਕ ਮਤਲਬ ਥੋੜਾ ਜਿਹਾ ਵੀ ਜਿਹੜਾ ਉਹਦੇ ਕੋਲੋਂ ਗਿਆਨ ਮਿਲ ਰਿਹਾ, ਜਿਹੜੀ ਸੇਧ ਮਿਲ ਰਹੀ ਹੈ, the benevolent one who is within you guiding you, even a single teaching of that creator, that Oankar within, ਜਿਹੜੀ ਤੈਨੂੰ ਮਿਲ ਰਹੀ ਹੈ ਉਹਦੇ ਕੋਲੋਂ, ਜੇ ਤੂੰ ਲੈ ਲਵੇਂ, if you get it, if you follow it, if you internalize, ਮਸਤਕ ਲਾਈਏ, ਮੱਥੇ ਤੇ ਲਾ ਲੈਣਾ। ਇਹਦਾ ਮਤਲਬ ਇਹ ਨਹੀਂ ਕਿ ਜਿਵੇਂ ਅਸੀਂ ਕਈ ਵਾਰ ਇੱਕ ਭੁਲੇਖਾ ਪਾ ਲਿਆ ਕਿ ਚਰਨ ਧੂੜ ਮੱਥੇ ਤੇ ਲਾਉਣ ਦਾ ਮਤਲਬ ਹੈਗਾ ਕਿ we have to go and find the dust of feet of someone. It's ਉਹ ਉੱਥੇ ਇੱਕ ਮੈਟਾਫਰ ਯੂਜ਼ ਕੀਤਾ ਹੋਇਆ, ਪੈਰਾਂ ਦੀ ਧੂੜ ਜਾਂ ਹੱਥਾਂ ਦੀ ਤਲੀ ਦੀ ਧੂੜ ਜਿੱਦਾਂ ਇੱਥੇ ਲਿਖੀ ਹੈ, ਉਹਦਾ ਮਤਲਬ ਕਿ ਮੈਂ ਬਹੁਤ ਕੁਝ ਜ਼ਿਆਦਾ ਨਹੀਂ ਮੰਗ ਰਿਹਾ, ਕੋਈ ਜਿਹੜੀ ਤੇਰੇ ਵਾਸਤੇ ਕੁਝ ਵੀ ਨਹੀਂ, which is nothing in front of you, ਇੰਨੀ ਕੁ ਚੀਜ਼ ਮੈਨੂੰ ਮਿਲ ਜਾਏ। ਤੋ ਜਿਹੜਾ ਪ੍ਰਮਾਤਮਾ ਸਾਡੇ ਅੰਦਰ ਸਭੈ ਘਟ ਰਾਮ ਬੋਲੇ, ਹਰ ਵੇਲੇ ਬੋਲ ਰਿਹਾ ਹੈ, ਹਰ ਵੇਲੇ ਸਾਨੂੰ ਰਾਹ ਦੱਸ ਰਿਹਾ ਹੈ, ਪੂਰਾ ਤੇ ਮੈਂ ਕਿੱਥੋਂ ਉਸ ਨੂੰ ਪਾ ਲੈਣਾ ਹੈ, ਪੂਰਾ ਤੇ ਮੈਂ ਉਹਨੂੰ ਕਿੱਥੋਂ ਜਾਣ ਲੈਣਾ। I can not fathom, I can not comprehend the creator Lord and its Hukam and its creation. ਮੈਨੂੰ ਇੱਕ ਕਿਨਕਾ ਹੀ ਮਿਲ ਜਾਵੇ, ਮੈਨੂੰ ਧੂੜ ਹੀ ਮਿਲ ਜਾਵੇ, which is very insignificant for that amount of ਜਿਹੜੀ ਉਹਦੀ ਮੈਗਨੀਫੀਸੈਂਸ ਹੈ, ਉਹਦੇ ਸਾਹਮਣੇ ਕੁਝ ਵੀ ਨਹੀਂ। ਤੋ ਇੱਥੇ ਮਨ ਨੂੰ ਸੰਬੋਧਨ ਕਰਕੇ ਗੱਲ ਕਹੀ ਗਈ, ਡੀਅਰ ਮਾਈਂਡ, ਮੇਰੇ ਮਨਾ, if you get even a little guidance, ਇੱਕ ਥੋੜੀ ਜੀ ਗਾਈਡੈਂਸ ਵੀ ਜਿਹੜਾ ਤੈਨੂੰ ਪ੍ਰਮਾਤਮਾ ਅੰਦਰੋਂ ਦੇ ਰਿਹਾ, the voice of the conscience, that inner divine, ਜਿਹੜਾ ਰੱਬ ਅੰਦਰ ਵਸਿਆ ਹੋਇਆ, ਜਿਹੜਾ ਲਗਾਤਾਰ ਦੇਂਦਾ ਦੇ, ਜਿਹੜਾ ਲਗਾਤਾਰ ਤੈਨੂੰ ਉਹ ਰਾਹ ਦੱਸ ਰਿਹਾ, ਦੇ ਰਿਹਾ ਹੈ, which is providing you with that divine guidance, ਜੇ ਉਹਦੇ ਚੋਂ ਥੋੜੀ ਜਿਹੀ ਵੀ ਲੈ ਲਵੇਂ, ਜਿੱਦਾਂ ਧੂੜ ਹੁੰਦੀ ਹੈ ਤਲੀਆਂ ਦੀ, ਜਿੱਦਾਂ ਚਰਨ ਦੀ ਧੂੜ ਹੁੰਦੀ ਹੈ, ਜਿਵੇਂ ਕਿਨਕਾ ਹੁੰਦਾ ਹੈ, ਜਿਵੇਂ ਇੱਕ ਬੂੰਦ ਹੁੰਦੀ ਹੈ, ਇੰਨੀ ਕੁ ਵੀ ਜੇ ਤੂੰ ਲੈ ਲਵੇਂ from the benevolent benevolent one within, ਜਿਹੜਾ ਤੇਰੇ ਅੰਦਰ ਦਾਨਾ ਪ੍ਰਮਾਤਮਾ ਸਿਆਣਾ ਬੈਠਾ ਹੈ, ਜੇ ਉਹਦੇ ਕੋਲੋਂ ਥੋੜੀ ਜਿਹੀ ਵੀ ਗਾਈਡੈਂਸ ਲੈ ਲਵੇਂ, ਥੋੜੀ ਜਿਹੀ ਵੀ ਸਮਝ ਲੈ ਲਵੇਂ, ਉਹਨੂੰ ਇੰਟਰਨਲਾਈਜ਼ ਕਰ ਲੈ, ਮਸਤਕ ਲਾ, ਉਹਨੂੰ ਆਪਣੇ ਸਿਰ ਮੱਥੇ ਰੱਖ ਕਿ ਜੋ ਇਹਨੇ ਕਿਹਾ ਹੈ ਇਹ ਸੱਤ ਹੈ।
ਸਿਰ ਮੱਥੇ ਇਹ ਕਹਿਣਾ, ਇਹ ਪੰਜਾਬੀ ਦਾ, ਪੰਜਾਬੀ ਭਾਸ਼ਾ ਦਾ, ਸਾਡੇ ਕਲਚਰ ਦਾ ਇੱਕ ਰਿਵਾਜ ਰਿਹਾ। ਸਿਰ ਮੱਥੇ ਮੰਨਣਾ, ਪੂਰੀ ਤਰ੍ਹਾਂ ਮੰਨ ਲੈਣਾ, to submit, to surrender to something, ਉਹਨੂੰ ਕਹਿੰਦੇ ਸਿਰ ਮੱਥੇ। ਤੋ ਉਸ ਪ੍ਰਮਾਤਮਾ ਨੂੰ ਜਿਹੜਾ ਤੈਨੂੰ ਸਦਾ ਹੀ ਅੰਦਰੋਂ ਗਾਈਡ ਕਰ ਰਿਹਾ, ਸਦਾ ਹੀ ਅੰਦਰੋਂ ਰਾਹ ਦੱਸ ਰਿਹਾ ਹੈ, ਉਹਦੀ ਕਿਸੇ ਇੱਕ ਗੱਲ ਨੂੰ ਵੀ ਜੇ ਤੂੰ ਸਿਰ ਮੱਥੇ ਲਾ ਲਵੇਂ ਤਾਂ ਕੀ ਹੋਏਗਾ? ਕੂੜਾ ਲਾਲਚ ਛੱਡੀਐ, ਹੋਏ ਇੱਕ ਮਨ ਅਲੱਖ ਧਿਆਈਐ। ਕੂੜਾ, ਹੁਣ ਇਹ ਦਸਵੀਂ ਪੌੜੀ ਅਸੀਂ ਡਿਸਕਸ ਕਰ ਰਹੇ, ਇਹਦੇ ਵਿੱਚ ਦੋ ਸ਼ਲੋਕ ਆਏ ਸੀ। ਪਹਿਲਾ ਸ਼ਲੋਕ ਕੂੜ ਬਾਰ, ਕੂੜ ਬਾਰੇ ਸੀ, ਕੂੜ ਰਾਜਾ ਕੂੜ ਪਰਜਾ, ਨਾਨਕ ਵਖਾਣੇ ਬੇਨਤੀ ਤੁਧ ਬਾਝ ਕੂੜੋ ਕੂੜ। ਜਿੱਥੇ ਪ੍ਰਮਾਤਮਾ ਚੇਤੇ ਨਹੀਂ, when we have forgotten, when we are ignoring that divine within, ਜਦੋਂ ਅਸੀਂ ਉਹਨੂੰ ਇਗਨੋਰ ਕਰਦੇ ਹਾਂ, ਜਦੋਂ ਅਸੀਂ ਨਜ਼ਰਅੰਦਾਜ਼ ਕਰਦੇ ਹਾਂ ਉਸ ਪ੍ਰਮਾਤਮਾ ਦੀ ਸਿੱਖਿਆ ਨੂੰ, ਫਿਰ ਅਸੀਂ ਕੂੜ 'ਚ ਜਿਉਂਦੇ ਹਾਂ। ਕੂੜ ਨੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਲਾਲਚ, ਈਰਖਾ, ਨਫ਼ਰਤ, all that anger, all that hate, envy, jealousy, all those fears, anxieties, ਉਹ ਸਭ ਕੂੜ ਹੈ। All those complaints, unending desires, lust, ਉਹ ਕੂੜ ਜਿਹੜਾ ਹੈ, ਲਾਲਚ, ਗਰੀਡ, ਐਵਰਿਸ, ਹਰ ਚੀਜ਼ ਦੀ ਐਕਸੈਸ, ਜਿਹੜਾ ਐਕਸੈਸਿਵ ਕੂੜ ਸਾਡੇ ਅੰਦਰ ਇਕੱਠਾ ਹੋਇਆ ਆ, ਕੂੜਾ ਲਾਲਚ ਛੱਡੀਐ, ਉਸ ਕੂੜ ਦਾ ਲਾਲਚ, ਕਿਉਂਕਿ ਉਹਦੇ ਲਾਲਚ ਪੈ ਚੁੱਕਿਆ ਨਾ। ਕੂੜ ਕੂੜੈ ਨੇਹੁ ਲੱਗਾ ਵਿਸਰਿਆ ਕਰਤਾਰ। ਉਸ ਨੂੰ ਛੱਡ ਕੇ, ਛੱਡੀਏ, ਲੀਵ, ਇੱਕ ਮਨ, ਇੱਕ ਮਨ ਹੋ ਜਾਣਾ, ਫੋਕਸ ਹੋ ਜਾਣਾ, ਇੱਕ ਪਾਸੇ ਧਿਆਨ ਲਾਣਾ, ਦੋ ਪਾਸੇ ਨਹੀਂ। ਦੋ ਫਾੜ ਹੋ ਕੇ ਜੀ ਰਹੇ ਹਾਂ। ਇੱਕ ਪਾਸੇ ਚਾਹੁੰਦੇ ਰੱਬ ਵੀ ਮਿਲੇ, ਦੂਜੇ ਪਾਸੇ ਅਸੀਂ ਵਿਕਾਰਾਂ ਵਾਲਾ ਰਾਹ ਵੀ ਫੜਿਆ ਹੋਇਆ ਆ। ਇੱਕ ਮਨ, ਇੱਕ ਪਾਸੇ ਹੋ ਜਾਣਾ। ਅਲੱਖ, ਅਲੱਖ ਜਿਹੜਾ ਇਨਕੰਪਰੀਹੈਂਸਿਬਲ ਹੈ, ਜਿਹੜਾ ਜਿਹਨੂੰ ਅਸੀਂ ਦੱਸ ਨਹੀਂ ਸਕਦੇ ਕਿੰਨਾ ਵੱਡਾ ਆ, ਦਾ ਇਨਕੰਪਰੀਹੈਂਸਿਬਲ ਕ੍ਰੀਏਟਰ, ਜਿਹੜਾ ਬਹੁਤ ਵੱਡਾ ਹੈ, ਉਹ ਦਾਨਾ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਉਹ ਬੇਅੰਤ ਜਿਹੜਾ ਹੈ, ਐਂਡਲੈਸ, ਧਿਆਈਐ, ਉਹਦੇ ਵੱਲ ਖੁਦ ਨੂੰ ਡਿਵੋਟ ਕਰ ਦੇਣਾ, ਇੰਗੇਜ ਕਰ ਲੈਣਾ, ਉਹਦੇ ਵੱਲ ਧਿਆਨ ਕਰਨਾ। ਸੀ ਹੈ, leave the excessive attachment with the vices. ਮੇਰੇ ਮਨਾ, ਆਪਣੇ ਅੰਦਰ ਬੈਠੇ ਉਸ ਦਾਨੇ ਪ੍ਰਮਾਤਮਾ ਦੀ ਗੱਲ ਨੂੰ ਸੁਣ, ਉਹਨੂੰ ਸਿਰ ਮੱਥੇ ਮੰਨ। That was the first line. Go turn towards the inner divine and internalize the guidance which is being provided by that hukam from within. And then what you do? Leave the excessive attachment with the vices. ਜਿਹੜੇ ਵਿਕਾਰ ਨੇ, ਉਹਨਾਂ ਦਾ ਲਾਲਚ, ਉਹਨਾਂ ਦੇ ਨਾਲ ਜਿਹੜੇ ਬੰਧਨ ਤੂੰ ਪਾਈ ਬੈਠਾ ਹੈ, ਉਹਨਾਂ ਨਾਲ ਜਿਹੜਾ ਮੋਹ ਪਾਈ ਬੈਠਾ, ਇਹਨੂੰ ਛੱਡ ਦੇ ਐਂਡ ਸਟੇ ਫੋਕਸਡ, ਹੋਏ ਇੱਕ ਮਨ। ਕਿੱਧਰ ਨੂੰ ਇੱਕ ਮਨ ਹੋਣਾ? On devoting self to the benevolent one within. ਉਸ ਪਾਸੇ ਧਿਆਨ ਲਾਣਾ, ਉਸ ਪ੍ਰਮਾਤਮਾ ਵੱਲ, ਉਸ ਦਾਨ ਮਹਿੰਡੇ ਵੱਲ, ਜਿਹੜਾ ਮੇਰਾ ਦਾਨਾ ਪ੍ਰਮਾਤਮਾ ਅੰਦਰ ਬੈਠਾ ਹੈ, ਸਿਆਣਾ, ਵੱਡਾ, ਜਿਹੜਾ ਹਰ ਵੇਲੇ ਰਾਹ ਦੱਸਦਾ ਹੈ, ਪਿਆਰ ਨਾਲ ਦੱਸਦਾ ਹੈ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ, ਜਿਹੜਾ ਹਮੇਸ਼ਾ ਅੰਦਰੋਂ ਪਿਆਰ ਦੇ ਨਾਲ ਰਾਹ ਦੱਸ ਰਿਹਾ ਹੈ।
ਫਲ ਤਿਵੇ ਹੋ ਪਾਈਐ ਜਿਵੇ ਹੀ ਕਾਰ ਕਮਾਈਏ। ਚੇਤੇ ਰੱਖੀਏ, we shall remember this always. ਫਲ ਹੁੰਦਾ ਹੈ ਫਰੂਟ, ਕੰਸੀਕੁਐਂਸਸ। ਪਾਈਐ ਮਿਲਦੇ ਨੇ ਸਾਨੂੰ, ਅਸੀਂ ਪਾ ਲੈਂਦੇ ਹਾਂ, ਆਬਟੇਨ। ਕਾਰ ਹੁੰਦੇ ਆ ਐਕਸ਼ਨਸ, ਕੰਮਕਾਰ ਕਰਨੇ, ਜਿਹੜੇ ਅਸੀਂ ਕਰਮ ਕਰ ਰਹੇ ਹਾਂ, ਕਮਾਈਐ, those actions which we commit. So you have to face the consequences of your actions. Remember, my dear mind, ਜੋ ਤੂੰ ਕਰਦਾ ਹੈ ਉਹਦੇ ਫਲ ਤੈਨੂੰ ਮਿਲਦੇ ਨੇ। ਹੁਣ ਤੂੰ ਕਰ ਕੀ ਰਿਹਾ ਹੈ? ਜੇ ਤਾਂ ਤੂੰ ਉਸ ਪਰਮਾਤਮਾ ਦੀ ਗਾਈਡੈਂਸ ਨੂੰ ਅਮਲ ਚ ਲਿਆ ਰਿਹਾ, if you are implementing the guidance, the teaching provided by that benevolent one from within, ਫਿਰ ਕੀ ਹੋਏਗਾ? ਤੇਰੇ ਕੋਲ ਚੰਗੇ ਕਰਮ ਹੋਣਗੇ। ਚੰਗੇ ਕਰਮ ਹੋਣਗੇ ਤੇ ਫਲ ਵੀ ਚੰਗੇ ਮਿਲਣਗੇ। ਪਰ ਜੇ ਤੂੰ ਉਹਦੇ ਵੱਲ ਧਿਆਨ ਨਹੀਂ ਕੀਤਾ ਹੋਇਆ, ਨਾਨਕ ਵਖਾਣੇ ਬੇਨਤੀ ਤੁਧ ਬਾਝ ਕੂੜੋ ਕੂੜ, ਤੇ ਕੂੜ ਵੱਲ ਧਿਆਨ ਹੈ, ਕੂੜਾ ਲਾਲਚ ਛੱਡਿਆ ਨਹੀਂ, ਤਾਂ ਫਿਰ ਕੂੜ ਵੱਲ ਧਿਆਨ ਹੈ। ਜੇ ਵਿਕਾਰਾਂ ਵੱਲ ਧਿਆਨ ਹੈ, ਨਫ਼ਰਤ ਈਰਖਾ ਵੱਲ ਧਿਆਨ ਹੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਵੱਲ ਧਿਆਨ ਹੈ, ਫਿਰ ਕਰਮ ਵੀ ਮਾੜੇ ਹੋਣਗੇ। ਕੂੜ ਕੂੜੈ ਨੇਹੁ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੈ ਦੋਸਤੀ। ਫਿਰ ਅੰਦਰ ਕੋਈ ਦੋਸਤ ਨਹੀਂ ਬਚਿਆ। ਜੇ ਅੰਦਰ ਬੈਠੇ ਉਸ ਦਾਨ ਮਹਿੰਡੇ ਨੂੰ ਦੋਸਤ ਨਹੀਂ ਬਣਾਇਆ, ਮਿੱਤਰ ਨਹੀਂ ਬਣਾਇਆ, ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ, ਰੰਗ ਕਸੁੰਬੇ ਲੱਗੀ। ਜਿਹੜਾ ਅੰਦਰ ਪਿਆਰਾ ਮਿੱਤਰ ਸੀ ਉਹਨੂੰ ਛੱਡ ਲਿਆ, ਉਹਨੂੰ ਗਵਾ ਲਿਆ, ਕਸੁੰਬੜੇ ਰੰਗ ਨਾਲ ਲੱਗ ਗਈ। ਬੜੇ ਸੋਹਣਾ ਬਚਨ ਹੈ ਗੁਰਬਾਣੀ ਦਾ, ਕਸੁੰਬੜਾ ਕੱਚਾ। We have overly attached ourselves with the temporary achievements and temporary pleasures of the outer world. ਉਹਦੇ ਨਾਲ ਲੱਗ ਗਏ। ਜਿਹੜਾ ਸੱਜਣ ਸੀ ਅੰਦਰ, ਜਿਹੜਾ ਮਿੱਤਰ ਸੀ, ਉਹਦੇ ਵੱਲ ਮੁੜੇ ਹੀ ਨਹੀਂ। ਉਹਦੇ ਬਾਰੇ ਇਹ ਪੌੜੀ ਹੈ ਕਿ ਮੇਰੇ ਮਨਾ ਉਹਦੇ ਵੱਲ ਮੁੜ, ਹਾਂ, ਦਾਨ ਮਹਿੰਡਾ ਤਲੀ ਖਾਕ, ਉਸ ਮਿੱਤਰ ਵੱਲ ਮੁੜ, ਉਧਰੋਂ ਹੀ ਜਾ ਕੇ ਤੈਨੂੰ ਮੁਕਤੀ ਹੈ। ਪਾਵੇ ਪਾਵੇਂ ਮੋਖ ਦੁਆਰ। ਪਿਛਲੀ ਸ਼ਲੋਕ ਚ ਅਸੀਂ ਸਰਵਣ ਕੀਤਾ ਸੀ, ਸੱਚ ਤਾਂ ਪ੍ਰਜਾਣੀਐ। ਤੋ ਯਾਦ ਰੱਖ, ਫਲ ਤੇਵੇ ਹੋ ਪਾਈਏ। ਇਹ ਨਹੀਂ ਹੋਏਗਾ ਕਿ ਤੂੰ ਕੰਡੇ ਬੀਜੇ ਤੇ ਉੱਥੇ ਅੰਗੂਰ ਉੱਗ ਜਾਣ, that's not possible. ਤੇ ਮੈਂ ਕਰਾਂ ਇਹ ਕਿ ਮੈਂ ਮੇਰੇ ਕਰਮਾਂ ਦੇ ਵਿੱਚ ਵਿਕਾਰ ਰਚੇ ਰਹਿਣ, ਕਾਮ ਕ੍ਰੋਧ ਲੋਭ ਮੋਹ ਹੰਕਾਰ ਰਹੇ, ਮੈਂ ਕੂੜ ਵਿੱਚ ਫਸਿਆ ਰਵਾਂ, ਕੂੜ ਮੀਆਂ ਕੂੜ ਬੀਬੀ ਮੇਰੇ ਅੰਦਰ ਬਣ ਕੇ ਨਵਾਂ ਪਰਿਵਾਰ ਵਧਾਉਂਦਾ ਰਹੇ ਤੇ ਮੈਂ ਸੱਚ ਮਿਲ ਜਾਏ, ਇਹ ਪੋਸੀਬਲ ਨਹੀਂ। If you are indulged in ਕੂੜ, if you are indulged in falsehood, if you are indulged in vices, you cannot expect virtues as the consequences. ਫਿਰ ਤੈਨੂੰ virtues ਜਿਹੜੇ ਉਹ ਨਹੀਂ ਮਿਲ ਸਕਦੇ। Remember, you have to face the consequences of your actions. Har field ਦੇ ਵਿੱਚ ਇਹ ਗੱਲ ਜਿਹੜੀ ਹੈ ਲਾਗੂ ਹੁੰਦੀ ਹੈ।
We are talking about the spiritual journey here from ਕੂੜ to ਸਚਿਆਰ। ਕਿਵ ਕੂੜੈ ਤੁੱਟੈ ਪਾਲ, ਉੱਥੋਂ ਹਟਾ ਕੇ ਕਿਵ ਸਚਿਆਰਾ ਹੋਈਏ ਵੱਲ। ਬਟ ਇਹ ਜਿਹੜੀ ਲਾਈਨ ਹੈ, ਇਹ throughout our life, in all the fields of our life, in all the aspects of our life, ਸਾਡੇ ਜੀਵਨ ਦੇ ਹਰ ਇੱਕ ਆਸਪੈਕਟ ਵਿੱਚ ਇਹ ਲਾਈਨ ਲਾਗੂ ਹੁੰਦੀ ਹੈ ਕਿ ਜੋ ਬੀਜੋਗੇ ਉਹੀ ਖਾਓਗੇ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਰਮਾਂ ਦੇ ਖੇਤ ਵਿੱਚ ਜੋ ਬੀਜੋਗੇ ਉਹ ਉੱਗੇਗਾ। ਤੁਸੀਂ ਕੀ ਬੀਜ ਰਹੇ ਹੋ? ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਬੀਓ। ਕੀ ਅਸੀਂ ਕਰਮਾਂ ਦੀ ਧਰਤੀ ਨੂੰ ਸਾਧ ਕੇ, ਪ੍ਰਿਪੇਅਰ ਕਰਕੇ, if we are preparing the land of our actions with divine virtues or not, or we are putting the seeds of vices? ਕਿਤੇ ਅਸੀਂ ਵਿਕਾਰਾਂ ਦੇ ਬੀਜ ਤੇ ਨਹੀਂ ਬੀਜ ਰਹੇ? ਰਿਮੈਂਬਰ, ਜੋ ਵੀ ਤੁਸੀਂ ਦੇਖ ਰਹੇ ਹੋ, ਜੋ ਵੀ ਤੁਸੀਂ ਬੋਲ ਰਹੇ ਹੋ, ਜੋ ਵੀ ਤੁਸੀਂ ਸੁਣ ਰਹੇ ਹੋ, ਜੋ ਵੀ ਤੁਸੀਂ ਰੀਡ ਕਰ ਰਹੇ ਹੋ, ਉਹ ਬੀਜ ਨੇ। You are sowing the seeds in your consciousness, in your thought process. They are going to reflect into your actions. And remember, you have to face the consequences of your actions. So ਕੀ ਬੀਜ ਰਹੇ ਹਾਂ? ਜਿਹੜੇ ਬੀਜ ਅਸੀਂ ਬੀਜੀ ਜਾਵਾਂਗੇ, ਤੋ ਅਸੀਂ ਗੁਰਦੁਆਰੇ ਜਾਂਦੇ ਹਾਂ, ਮੰਦਰ ਜਾਂਦੇ ਹਾਂ, ਮਸਜਿਦ ਜਾਂਦੇ ਹਾਂ, or we are doing ਪਾਠ at our own home or reading some religious texts, what we are sowing in, ਅਸੀਂ ਕਿਹੜੇ ਸੀਡਸ ਪਾ ਰਹੇ ਹਾਂ ਆਪਣੀ ਸੁਰਤ ਵਿੱਚ, ਕਿਹੜੇ ਬੀਜ ਬੀਜ ਰਹੇ ਹਾਂ? ਕਿਉਂਕਿ ਕਈ ਵਾਰ ਅਸੀਂ ਪਾਠ ਕਰਕੇ ਵੀ ਬੀਜ ਗਲਤ ਬੀਜ ਲੈਂਦੇ ਹਾਂ। ਲਾਲਚ ਦਾ, ਆਸਾਂ ਬਣੀਆਂ ਹੋਈਆਂ ਨੇ, ਮੇਰੀ ਇਹ ਚੀਜ਼ ਪੂਰੀ ਹੋਣੀ ਚਾਹੀਦੀ, ਇਹ ਹੋਣੀ ਚਾਹੀਦੀ ਹੈ। ਫਿਰ ਉਹ ਜਿਹੋ ਜਿਹੇ ਜਿਹੋ ਜਿਹੇ ਸੀਡ ਪਾਏ ਨੇ, ਉਹੋ ਜਿਹੇ ਉਹੋ ਜਿਹੇ ਫਲ ਸਾਨੂੰ। If we are sowing the seeds of unending desires, we are going to be left with the consequences of disappointments. ਉਹੀ ਮਿਲਣਗੀਆਂ। ਪਰ ਜੇ ਸੀਡ ਅੰਦਰ ਜਾ ਰਿਹਾ ਹੈ, ਜਿਹਦੇ ਬਾਰੇ ਮੁੰਦਾਵਣੀ ਵਿੱਚ ਸਤਿਗੁਰੂ ਗੁਰੂ ਅਰਜਨ ਸਾਹਿਬ ਨੇ ਫਰਮਾਨ ਕੀਤਾ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ। ਕੀ ਇਹ ਬੀਜ ਰਹੇ ਅਸੀਂ? ਸਤ ਬੀਜ ਰਹੇ, ਸੱਚਾਈ? ਕੀ ਅਸੀਂ ਆਪਣੇ ਸੁਰਤ ਵਿੱਚ ਸੰਤੋਖ, ਕੰਟੈਂਟਮੈਂਟ ਬੀਜ ਰਹੇ ਹਾਂ? Are we sowing the seeds of contentment, inner peace and ਜੋ ਅੰਦਰਲੀ ਸ਼ਾਂਤੀ, ਕੀ ਉਸ ਦਾ ਕੋਈ ਬੀਜ ਬੀਜਿਆ ਜਾ ਰਿਹਾ ਜਾਂ ਸਿਰਫ ਕੇਓਸ ਬੀਜਿਆ ਜਾ ਰਿਹਾ ਹੈ, ਕਿ ਸਿਰਫ ਬਾਹਰ ਕੁਝ ਮੈਨੂੰ ਚਾਹੀਦਾ ਤੇ ਉਹ ਫਿਰ ਪਾਠ ਕਰਕੇ ਵੀ ਅਸੀਂ ਆਪਣੇ ਅੰਦਰ ਰੌਲਾ ਬੀਜ ਰਹੇ ਹਾਂ? ਤੋ ਨਾ ਤਾਂ ਅੰਦਰਲੀ ਭੁੱਖ ਸ਼ਾਂਤ ਹੋ ਰਹੀ, ਨਾ ਅੰਦਰਲਾ ਰੌਲਾ ਚੁੱਪ ਹੋ ਰਿਹਾ ਆ ਤੇ ਨਾ ਹੀ ਅੰਦਰੋਂ ਪਿਓਰ ਹੋ ਪਾ ਰਹੇ, ਕਿਉਂਕਿ ਅੰਦਰ ਮੈਲ ਹੀ ਇੰਨੀ ਭਰ ਗਈ ਹੈ। ਤੋ ਕੂੜਾ ਲਾਲਚ ਛੱਡੀਐ ਮੇਰੇ ਮਨਾ। ਉਹ ਜਿਹੜਾ ਦਾਨਾ ਪ੍ਰਮਾਤਮਾ ਅੰਦਰ ਬੈਠਾ ਤੈਨੂੰ ਗਾਈਡ ਕਰ ਰਿਹਾ, ਤੈਨੂੰ ਸਮਝਾ ਰਿਹਾ, ਉਹਦੀ ਇੱਕ ਗੱਲ ਲੈ, ਸਿਰ ਮੱਥੇ ਮੰਨ ਲੈ ਤੇ ਉਹਦੇ ਬਾਅਦ ਇਹ ਵਿਕਾਰਾਂ ਵਾਲਾ ਲਾਲਚ ਛੱਡ ਕੇ, the over attachment with the vices, leave it behind. ਇਹਨੂੰ ਛੱਡ, ਇੱਕ ਮਨ ਫੋਕਸਡਲੀ, ਇੱਕ ਫੋਕਸ ਹੋ ਕੇ ਉਸ ਪਰਮਾਤਮਾ ਵੱਲ ਧਿਆਨ ਕਰ ਜਿਹੜਾ ਤੇਰੇ ਅੰਦਰ ਬੈਠਾ ਹੋਇਆ। ਹੋਏ ਇੱਕ ਮਨ ਅਲੱਖ ਧਿਆਈਏ, ਉਹਦੇ ਵੱਲ ਧਿਆਨ ਕਰ। Dedicate yourself, devote yourself to the inner divine, because ਫਲ ਤਿਵੇ ਹੋ ਪਾਈਐ ਜਿਵੇ ਹੀ ਕਾਰ ਕਮਾਈਐ। You have to face the consequences of your actions. So sow the seeds of virtues in your thoughts, in your consciousness, because those thoughts, they are going to reflect into your actions and you are going to eat the fruit of your actions. Consequences ਨੂੰ ਅਸੀਂ ਫੇਸ ਕਰਾਂਗੇ। ਅਗਲੀ ਪੰਕਤੀ ਦੇਖੋ, ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ। ਪੂਰਬ ਲਿਖਿਆ, ਹੁਣ ਕਈਆਂ ਨੇ ਸਾਨੂੰ ਕਹਿ ਦਿੱਤਾ ਪੂਰਬ ਲਿਖਿਆ ਜਾਂ ਪੂਰਬਲੇ ਜਨਮ ਦੇ ਕਰਮ ਹੁੰਦੇ ਨੇ। That means when I was not born as Inderjit, ਇਸ ਤੋਂ ਪਹਿਲਾਂ ਮੈਂ ਜੋ ਵੀ ਸੀ, ਮੈਂ ਜਦੋਂ ਜਿਹੜੇ ਉਦੋਂ ਕਰਮ ਕੀਤੇ ਉਹ ਲਿਖੇ ਗਏ। ਪਰ ਇੱਥੇ ਹੁਣ ਇਨ ਦਾ ਲਾਸਟ ਲਾਈਨ ਤੁਸੀਂ ਦੇਖੋ, ਉਹ ਹੈਗੀ ਸੀ ਫਲ ਤਿਵੇ ਹੋ ਪਾਈਐ। ਉਹ ਫਲ ਮਿਲਦੇ ਨੇ ਜਿਹੜੇ ਤੁਸੀਂ ਕਰਮ ਕਰਦੇ ਹੋ। ਪੂਰਬ ਲਿਖਿਆ ਦਾ ਮਤਲਬ ਪੂਰਬ, ਪੂਰਬ ਮਤਲਬ ਪਹਿਲਾਂ, ਪੂਰਬ ਅਰਲੀ ਔਨ, ਪ੍ਰੀਵੀਅਸਲੀ ਜਿਹੜਾ ਬੀਜ ਬੀਜਿਆ ਸੀ। ਕੱਲ ਮੈਂ ਬੀਜ ਬੀਜਿਆ ਸੀ ਕੰਡਿਆਂ ਦਾ, ਤਾਂ ਕੰਡੇ ਉੱਗ ਜਾਣਗੇ। ਕੱਲ ਮੈਂ ਬੀਜ ਬੀਜਿਆ ਸੀ ਅੰਗੂਰ ਦਾ, ਤਾਂ ਅੰਗੂਰ ਉੱਗ ਜਾਣਗੇ। ਬਾਬਾ ਫਰੀਦ ਜੀ ਆਪਣੀ ਬਾਣੀ 'ਚ ਕਹਿੰਦੇ, ਲੋੜੈ ਦਾਖ ਬਿਜੌਰੀਆਂ ਕਿੱਕਰ ਬੀਜੇ ਜੱਟ। It's not about some reincarnations. If you believe in reincarnation, that's another story. But here we are talking about ਇਸੇ ਜਨਮ ਦੇ ਵਿੱਚ ਤੁਸੀਂ ਪਹਿਲਾਂ ਕੀ ਪ੍ਰਿਪੇਅਰ ਕਰ ਰਹੇ ਹੋ। ਪਿਛਲੇ ਸ਼ਲੋਕ ਵਿੱਚ ਆਇਆ ਸੀ ਨਾ, ਧਰਤ ਕਾਇਆ ਸਾਧ ਕੇ। ਅ ਵਾਈਜ਼ ਫਾਰਮਰ, ਜਿਹੜਾ ਸਿਆਣਾ ਫਾਰਮਰ ਹੁੰਦਾ, ਕਿਸਾਨ ਹੁੰਦਾ, ਧਰਤੀ ਨੂੰ ਪ੍ਰਿਪੇਅਰ ਕਰਦਾ ਹੈ, ਉਹ ਜ਼ਮੀਨ ਨੂੰ ਪ੍ਰਿਪੇਅਰ ਕਰਦਾ ਹੈ ਕਿ ਵੱਤਰ ਆਉਣ ਵਾਲਾ, ਸੀਜ਼ਨ ਆਉਣ ਵਾਲਾ, ਮੈਂ ਇਹ ਵਾਲੀ ਫਸਲ ਉਗਾਣੀ ਹੈ। ਹੁਣ ਉਹਨੂੰ ਵਾਹਣਾ ਹੈ, ਉੱਥੇ ਹਲ ਚਲਾਉਣਾ ਹੈ। He has to plough the field, he has to give water, ਉੱਥੇ ਕੀ ਕੁਛ ਟ੍ਰੀਟਮੈਂਟ ਉਸ ਸੋਇਲ ਦੀ ਕਰਨੀ ਹੈ। ਤੋ ਪ੍ਰਿਪਰੇਸ਼ਨ ਹੁੰਦੀ ਹੈ ਕਿਸੇ ਵੀ ਚੀਜ਼ ਵਾਸਤੇ preparation. If you are a student, you prepare yourself before going to your class. ਉਹ ਕੀ ਹੈ? ਪੂਰਬ। ਕੀ ਪੂਰਬ ਕਰਕੇ ਆਏ ਹੋ, ਪਹਿਲਾਂ ਕੀ ਕਰਕੇ ਆਏ ਹੋ? You enter a class in your university, in your college, in your school. ਤੁਹਾਡਾ ਟੀਚਰ ਤੁਹਾਨੂੰ ਪੁੱਛਦਾ ਹੈ ਜੋ ਪਿਛਲੇ ਪੜ੍ਹਾਇਆ ਸੀ ਉਹਦੀ ਕੀ ਤਿਆਰੀ ਹੈਗੀ ਹੈ। That is ਪੂਰਬ ਲਿਖਿਆ, ਪਹਿਲਾਂ ਕੀ ਲਿਖਿਆ ਹੋਇਆ। ਅੱਛਾ, ਕਾਪੀ ਖੋਲੋ ਜਰਾ, ਦੇਖੋ ਪਿੱਛੇ ਕੀ ਲਿਖਿਆ ਪਹਿਲਾਂ। ਜੋ ਪਿੱਛੇ ਲਿਖਿਆ ਹੁਣ ਉਸ ਤੋਂ ਅੱਗੇ ਚੱਲਣਾ ਪਏਗਾ। ਜਿਹੜਾ ਬੀਜ ਬੀਜਿਆ ਗਿਆ ਉਹ ਅੱਗੇ ਫਲ ਆ ਮਿਲ ਜਾਏਗਾ। ਜੇ ਹੋਵੇ ਪੂਰ, ਜੇ ਪਹਿਲਾਂ ਲਿਖਿਆ ਆ, ਜੇ ਪਹਿਲਾਂ ਤਿਆਰੀ ਕੀਤੀ ਹੈ, ਜੇ ਪਹਿਲਾਂ ਬੀਜ ਬੀਜਿਆ ਹੈ, ਹੁਣ ਵੱਤੈ ਹਰ ਨਾਮ ਨਾ ਬੀਜਿਓ। ਆਸਾ ਦੀ ਵਾਰ ਚ ਹੀ ਆਏਗਾ ਅੱਗੇ ਜਾ ਕੇ। If you are not going to sow the seeds of divine virtues right now, ਜੇ ਤੁਸੀਂ ਹੁਣ ਵੱਤਰ ਹੈ, you have the time, ਜੇ ਹੁਣ ਚੰਗਿਆਈਆਂ ਨਹੀਂ ਬੀਜੋਗੇ, if you are not going to uh, sow the seeds of goodness, ਅੱਗੇ ਭੁੱਖਾ ਕਿਆ ਖਾਏ, ਫਿਰ ਅੱਗੇ ਕੀ ਖਾਓਗੇ? ਜਿਵੇਂ ਕਿਸਾਨ ਹੈ, ਜੇ ਅੱਜ ਉਹ ਬੀਜ ਨਾ ਬੀਜੇ, ਅੱਗੇ ਉਹਨੂੰ ਕੀ ਮਿਲੇਗਾ? ਇਹਨੂੰ ਕਹਿੰਦੇ ਨੇ ਅੱਗਾ ਸਵਾਰਨਾ, ਅੱਗਾ ਸਵਾਰਨਾ ਜਾਂ ਪਿਛਲੇ ਕਰਮ। ਪਿਛਲੇ ਕਰਮ ਜਿਹੜੇ ਮੈਂ ਕੀਤੇ ਉਹਨਾਂ ਨੇ ਮੇਰਾ ਅੱਗਾ ਬਣਾਉਣਾ ਹੈ। See here, you will be able to receive that smallest bit of guidance only if you have prepared yourself in advance. ਤੂੰ ਪ੍ਰਿਪੇਅਰ ਕੀਤਾ ਹੋਵੇ ਇਸ ਧਰਤੀ ਨੂੰ, ਆਪਣੀ ਸੁਰਤ ਨੂੰ, ਤਾਂ ਤੂੰ ਉਹਦੀ ਗੱਲ ਸੁਣੇਗਾ, ਨਹੀਂ ਤਾਂ ਸੁਣ ਨਹੀਂ ਪਾਏਗਾ।
See here, ਫਿਰ ਜਿਹੜੇ ਪਿਛਲੇ ਦੋ ਸ਼ਲੋਕ ਨੇ, ਜੇ ਤੁਸੀਂ ਉਹਨਾਂ ਨੂੰ ਯਾਦ ਕਰੋਗੇ ਜਾਂ ਪਿਛਲੇ ਵੀਡੀਓਜ਼ ਦੇਖ ਲਵੋ, ਉਹ ਦੋਨੋਂ ਸ਼ਲੋਕਾਂ 'ਚ ਦੱਸਿਆ ਆ what kind of land are you preparing, ਕਿਹੜੀ ਪ੍ਰੀਪਰੇਸ਼ਨ ਤੁਸੀਂ ਪਿਛਲੇ ਕਰਮਾਂ 'ਚ ਕਰ ਰਹੇ ਹੋ। If you have written and observed ਕੂੜ, as in the first shlok of tenth pauri, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕਿ ਅੰਦਰ ਕੂੜ ਦਾ ਹੀ ਸੰਸਾਰ ਬਣ ਗਿਆ ਸਾਰਾ, ਕਿਉਂਕਿ ਕੂੜ ਰਾਜਾ ਬਣ ਚੁੱਕਿਆ ਆ। ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। It's about our inner world, ਕਿ ਨਾ ਇੱਥੇ ਸ਼ਰਮ ਰਹੀ ਹੈ, ਨਾ ਧਰਮ ਰਿਹਾ ਆ। We are not shy of doing anything wrong. We are totally devoid of righteousness. ਸਾਨੂੰ ਭੁੱਲ ਹੀ ਗਿਆ ਕਿ what is the right thing to do. ਉਹਨੂੰ ਕਹਿੰਦੇ ਨੇ ਧਰਮ। ਸ਼ਰਮ ਰਹੀ ਹੋਈ ਨਹੀਂ ਕਿ ਇਹ ਕਰਾਂਗੇ ਤੇ ਇਹ ਹੋ ਜਾਏਗਾ। ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਸਾਡੇ ਅੰਦਰੋਂ ਕੂੜ ਪ੍ਰਧਾਨ ਬਣ ਚੁੱਕਿਆ ਹੈ। ਜੇ ਮੈਂ ਇਹ ਅਰਲੀ ਔਨ ਲਿਖ ਚੁੱਕਿਆ ਹਾਂ, ਜੇ ਇਹ ਪੂਰਬ ਲਿਖਿਆ ਹੈ, ਤਾਂ ਆਪੇ ਸੋਚੋ ਕੀ ਫਸਲ ਉੱਗੇਗੀ ਫਿਰ ਅੰਦਰ। ਰੱਬ ਅੰਦਰ ਹੀ ਬੈਠਾ ਹੈ, ਪਰ ਅਸੀਂ ਕੂੜ ਦੀ ਪਾਲ, ਕੂੜ ਦਾ ਪੱਲਾ, ਕੂੜ ਦੀ ਕੰਧ ਹੀ ਐਡੀ ਵੱਡੀ ਕਰ ਲਈ। We have created a big wall of that of those vices that we are not going to uh, see or observe that inner divine. ਫਿਰ ਅਸੀਂ ਉਹਦੇ ਕੋਲ ਗਾਈਡੈਂਸ ਨਹੀਂ ਲਾਂਗੇ। ਹੁਣ ਜੇ ਪੂਰਬ ਲਿਖਿਆ ਸੱਚ, ਸੱਚ ਤਾਂ ਪ੍ਰਜਾਣੀਏ ਜਾਂ ਹਿਰਦੈ ਸੱਚਾ ਹੋਏ, ਕੂੜ ਕੀ ਮਲ ਉਤਰੇ ਤਨ ਕਰੇ ਹੱਛਾ ਤੋਏ। ਸੱਚ ਤਾਂ ਪ੍ਰਜਾਣੀਏ ਜਾਂ ਸੱਚ ਧਰੇ ਪਿਆਰ। ਜੇ ਸੱਚ ਨਾਲ ਪਿਆਰ ਪਾਉਣ ਲੱਗ ਗਏ, if we are doing this early on, ਜੇ ਅਸੀਂ ਇਸ ਤਰ੍ਹਾਂ ਪ੍ਰਿਪੇਅਰ ਕਰ ਰਹੇ ਹਾਂ ਆਪਣੇ ਅੰਦਰ ਨੂੰ, that's why we read Gurbani. That's the purpose of going to Gurdwara. That's the purpose of uh, listening to Gurbani or any spiritual text for, for the matter of fact. ਕਿ ਕਿਸੇ ਵੀ ਧਰਮ ਗ੍ਰੰਥ ਨੂੰ ਪੜ੍ਹਨਾ ਜਾਂ ਧਾਰਮਿਕ ਕਾਰਜ ਕਰਨ ਦਾ ਅਸਲੀ ਮਤਲਬ ਇਹ ਹੈ ਕਿ ਆਪਣੀ ਤਿਆਰੀ ਕਰਨੀ, ਉਹ ਪੂਰਬਲੇ ਕਰਮ ਬਣਾ ਲੈਣੇ ਜਿਨ੍ਹਾਂ ਦੇ ਨਾਲ ਅਸੀਂ ਆਪਣੇ ਅੰਦਰ ਬੈਠੇ ਰੱਬ ਨੂੰ ਸੁਣ ਸਕੀਏ। ਉਹ ਤਿਆਰੀ ਹੈ। ਇਹ ਅੰਮ੍ਰਿਤ ਵੇਲੇ ਉੱਠ ਕੇ, ਜਿਹਨੂੰ ਅਸੀਂ ਤੜਕੇ ਸਵੇਰੇ ਸਵੇਰੇ ਉੱਠਣ ਦੀ ਗੱਲ ਕਰਦੇ ਹਾਂ, ਉਸ ਵੇਲੇ ਉੱਠ ਕੇ ਪਾਠ ਕਰਨਾ ਜਾਂ ਮੈਡੀਟੇਸ਼ਨ ਕਰਨੀ, what's it all about? It's about preparing yourself to turn towards that inner divine. ਜੇ ਅਸੀਂ ਇਹ ਪਹਿਲਾਂ ਨਹੀਂ ਕਰ ਰਹੇ, we will regret. ਫਿਰ ਅਸੀਂ ਲੇਟਰ ਔਨ ਰਿਗਰੈਟ ਕਰਾਂਗੇ, ਪਛਤਾਵਾਂਗੇ, ਕਿਉਂਕਿ ਜੇ ਅਸੀਂ ਬੀਜਿਆ ਹੀ ਨਹੀਂ ਫਿਰ ਨਹੀਂ ਮਿਲੇਗਾ। ਪਰ ਜੇ ਬੀਜਿਆ ਆ, ਜੇ ਪਹਿਲਾਂ ਲਿਖ ਲਿਆ ਆ, ਜੇ ਅਰਲੀ ਔਨ ਅਸੀਂ ਸਮਾਂ ਸੰਭਾਲਿਆ ਆ, ਫਿਰ ਅਸੀਂ ਉਸ ਗਾਈਡੈਂਸ ਨੂੰ ਪਾ ਸਕਾਂਗੇ। ਧੂੜ ਥੋੜੀ ਜਿਹੀ ਮਿਲ ਜਾਏਗੀ, ਉਹ ਗਾਈਡੈਂਸ, ਉਹ ਰਾਹ, ਉਹ ਜੋ ਸਿੱਖਿਆ ਅੰਦਰੋਂ ਪ੍ਰਮਾਤਮਾ ਦੇ ਰਿਹਾ, ਫਿਰ ਹੀ ਅਸੀਂ ਲੈਣ ਦੇ ਕਾਬਿਲ ਹੋਵਾਂਗੇ, ਨਹੀਂ ਤੇ ਹੋ ਨਹੀਂ ਪਾਵਾਂਗੇ। ਤਾਂ ਹੀ ਅਸੀਂ ਕਈ ਵਾਰੀ ਕਹਿੰਦੇ ਨਾ ਕਿ ਜੀ ਪਾਠ ਤਾਂ ਬਥੇਰਾ ਕਰਦੇ ਹਾਂ, we understand ਬਾਣੀ, we are listening to so much of katha, we are reading so much of religious texts, but it's very difficult for us to implement that knowledge into our life.
Because we are not preparing the ground. ਸਾਡੀ ਕੀ ਪ੍ਰਿਪਰੇਸ਼ਨ ਹੈ ਕਿ ਅਸੀਂ ਉਸ ਪ੍ਰਮਾਤਮਾ ਨੂੰ ਮਿਲੀਏ? ਆ ਸਾਡੀ ਕਿੰਨੀ ਕੁ ਤਿਆਰੀ ਹੈ? ਗੁਰਬਾਣੀ ਨੂੰ ਪੜ੍ਹਨਾ, ਧਰਮ ਕਰਮ ਕਰਨੇ ਅਸਲ 'ਚ ਪ੍ਰਿਪਰੇਸ਼ਨ ਹੈ। ਪ੍ਰਿਪਰੇਸ਼ਨ ਗਿਆਨੇ ਕਾਰਨ ਕਰਮ ਅਭਿਆਸ। All this karma abhyas, all the rituals, all the things which we do outside in the name of reading religious scriptures and listening to katha and Gurbani and Kirtan and doing all that stuff, ਇਹਦਾ purpose ਕੀ ਹੈ? It's a preparation so that we can awaken towards that inner Guru, ਕਿ ਅਸੀਂ ਜਾਗ ਸਕੀਏ। ਜਾਗ ਲੇਹੋ ਰੇ ਮਨਾ ਜਾਗ। ਕਿੱਥੇ ਸੁੱਤੇ ਹਾਂ ਅਸੀਂ? ਅਸੀਂ ਅੰਦਰ ਹੀ ਸੁੱਤੇ ਹੋਏ ਹਾਂ। ਅਸੀਂ ਉਸ ਪ੍ਰਮਾਤਮਾ ਵੱਲ ਨੂੰ ਨਹੀਂ ਜਾਗੇ ਜਿਹੜਾ ਸਾਡੇ ਅੰਦਰ ਹੈ, ਉਧਰ ਨੂੰ ਜਾਗਣਾ ਆ। So once we wake up towards that inner Guru, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਬਾਹਰੋਂ ਗੁਰਬਾਣੀ ਸਾਨੂੰ ਜਗਾ ਰਹੀ ਹੈ। ਤਾਂ ਜਦੋਂ ਅਸੀਂ ਪੂਰਬ ਲਿਖਿਆ, ਜਦੋਂ ਅਸੀਂ ਪਹਿਲਾਂ ਇਹ ਪ੍ਰਿਪਰੇਸ਼ਨ ਕਰ ਲੈਂਦੇ ਹਾਂ, ਆਬਜ਼ਰਵੇਸ਼ਨ ਕਰ ਲੈਂਦੇ ਹਾਂ, and we start analyzing ourselves, we start preparing ourselves, ਫਿਰ ਧੂੜ ਤਿਨਾਂ ਦੀ ਪਾਈਐ, ਫਿਰ ਸਾਨੂੰ ਉਹ ਗਾਈਡੈਂਸ ਜਿਹੜੀ ਅੰਦਰੋਂ ਮਿਲਦੀ ਹੈ। Only if you have prepared yourself in advance. ਪੂਰਬ ਲਿਖਿਆ। ਅਗਲੀ ਪੰਕਤੀ ਦੇਖੋ ਜੀ, ਮਤ ਥੋੜੀ ਸੇਵ ਗਵਾਈਏ। ਪਰ ਉਲਟਾ ਕੀ ਹੁੰਦਾ ਆ? ਜਦੋਂ ਤੇ ਅਸੀਂ ਪਹਿਲਾਂ ਪ੍ਰਿਪਰੇਸ਼ਨ ਕਰ ਲੈਂਦੇ ਆ, ਫਿਰ ਅਸੀਂ ਉਸ ਕਰਤਾ ਪੁਰਖ ਜੋ ਸਾਡੇ ਅੰਦਰ ਇੱਕ ਓੰਕਾਰ ਵਸ ਰਿਹਾ ਹੈ, ਦਾਨ ਮਹਿੰਡਾ, ਉਹ ਵੱਡਾ ਦਾਨਾ ਮੇਰਾ ਪ੍ਰਮਾਤਮਾ ਅੰਦਰ ਵਸ ਰਿਹਾ ਹੈ, ਜਿਹੜਾ ਗਿਆਨ ਦੇ ਰਿਹਾ, ਤਾਂ ਮੈਂ ਉਹਦਾ ਗਿਆਨ ਲੈ ਲੈਣਾ, ਉਹਦੇ ਕੋਲੋਂ ਸਮਝ ਲੈ ਕੇ ਉਸ ਅਨੁਸਾਰ ਚੱਲ ਸਕਦਾ। ਜਦੋਂ ਸਾਡੀ ਮੱਤ ਜਿਹੜੀ ਹੈ ਉਹ ਥੋੜੀ ਹੈ, ਲਿਮਿਟਿਡ ਹੈ, ਅਸੀਂ ਸਿਰਫ ਸੰਸਾਰੀ ਚਲਾਕੀਆਂ ਨੂੰ ਹੀ ਆਪਣੀ ਮੱਤ ਸਮਝੀ ਬੈਠੇ ਹਾਂ, ਉਦੋਂ ਤੱਕ ਅਸੀਂ ਉਸ ਗਿਆਨ ਨੂੰ ਅਮਲ 'ਚ ਨਹੀਂ ਲਿਆ ਸਕਦੇ। ਸੁਣ ਤਾਂ ਰਹੇ ਹਾਂ ਗਿਆਨ, wisdom is being bombarded through all the spheres, ਹਰ ਪਾਸਿਓਂ ਸਮਾਰਟਫੋਨ ਰੱਖੇ ਹੋਏ ਆ, ਸਵੇਰ ਤੋਂ ਸ਼ਾਮ ਤੱਕ ਮੈਸੇਜੇਸ ਹੀ ਮੈਸੇਜੇਸ ਆ ਰਹੇ, you know ਇੰਨਾ ਕੁਝ ਸਾਡੇ ਸਾਹਮਣੇ, ਗੁਰਦੁਆਰੇ, ਮੰਦਰ, ਮਸਜਿਦ। ਬਾਬਾ ਫਰੀਦ ਜੀ ਸੇਜ਼, ਫਰੀਦਾ ਕੂਕੇਂਦਿਆਂ ਚਾਂਗੇਂਦਿਆਂ ਮੱਤੀ ਦਿੰਦਿਆਂ ਨਿਤ। ਲਾਊਡ ਸਪੀਕਰਸ ਲੱਗੇ ਹੋਏ ਆ। You know um, you can you can listen to Gurbani or spiritual texts of all the faiths twenty-four seven. ਤੁਸੀਂ ਸੁਣ ਸਕਦੇ ਹੋ, ਪੜ੍ਹ ਸਕਦੇ ਹੋ, ਪੜ੍ਹ ਪੜ੍ਹ ਗੱਡੀ ਲੱਦੀ ਹੈ, ਕਿਤੇ ਕੋਈ ਘਾਟਾ ਆ? There's no limitation to knowledge, there's no shortage of wisdom around you, but you cannot internalize anything because of your limited intellect. ਮਤ ਥੋੜੀ, ਅੰਦਰ ਤੇ ਬੈਠਾ ਰੱਬ ਹੈਗਾ ਆ, ਉਹ ਤੱਕ ਪੁੱਜਣਾ, ਉਹ ਤਿਆਰੀ ਕਰਨੀ ਹੈ। ਤੋ ਬਾਹਰ ਵਿਜ਼ਡਮ ਬਹੁਤ ਹੈ, but that worldly wise mind and worldly wise intellect is too limited to internalize it, and we lose. ਅਸੀਂ ਬੁਰੀ ਤਰ੍ਹਾਂ ਫੇਲ ਹੋ ਜਾਂਦੇ ਹਾਂ, ਗਵਾ ਲੈਂਦੇ ਹਾਂ ਸਾਰਾ ਕੁਝ। See here, our limited intellect, limit ਕਿੱਦਾਂ ਹੋਇਆ ਆ? ਇਹ ਸਾਡੀ ਮਤ ਛੋਟੀ ਕਿੱਦਾਂ ਹੋਈ ਹੈ? Limited by the over attachment with the vices, ਜਿਹਦੇ ਬਾਰੇ ਗੁਰੂ ਸਾਹਿਬ ਨੇ ਕਿਹਾ ਕੂੜਾ ਲਾਲਚ ਛੱਡੀਐ। ਉਹ ਵਿਕਾਰਾਂ ਦਾ ਲਾਲਚ, ਉਹਨਾਂ ਦਾ ਮੋਹ, ਉਹਨਾਂ ਨਾਲ ਅਟੈਚਮੈਂਟ ਨੂੰ ਛੱਡੋ।
Because we are attached with those vices, ਕਿਉਂਕਿ ਅਸੀਂ ਵਿਕਾਰਾਂ ਨਾਲ ਉਲਝੇ ਹੋਏ ਆ, ਉਹਨਾਂ 'ਚ ਬੱਝੇ ਹੋਏ ਆ, ਇਸ ਕਰਕੇ ਸਾਡੀ ਮੱਤ ਜਿਹੜੀ ਉਹ ਛੋਟੀ ਹੋ ਗਈ। ਇਸੇ ਕਰਕੇ ਮੇਰੀ ਮੱਤ ਥੋੜੀ ਰਾਮ। ਕਿਉਂ ਥੋੜੀ ਹੈ? ਕਿਉਂਕਿ ਵਿਕਾਰਾਂ 'ਚ ਪਏ। ਪਾਲੈ ਅਕਿਰਤ ਘਣਾ ਪੂਰਨ ਦ੍ਰਿਸ਼ਟ ਤੇਰੀ ਰਾਮ। ਤੇਰੀ ਦ੍ਰਿਸ਼ਟ ਤਾਂ ਪੂਰੀ ਹੈ ਰੱਬਾ, ਤੂੰ ਤੇ ਦਾਨਾ ਬੀਨਾ ਮੇਰੇ ਅੰਦਰ ਬੈਠਾ ਹੈ। ਦਾਨ ਮਹਿੰਡਾ, you are sitting within me, you are always reside living within me, guiding me. ਤੂੰ ਤਾਂ ਪੂਰਾ ਹੈ, ਪਰਫੈਕਟ ਹੈ, ਸੁਪੀਰੀਅਰ ਹੈ, ਵਾਈਜ਼ ਹੈ, ਪਰ ਮੇਰੀ ਮਤ ਥੋੜੀ ਹੋ ਗਈ ਹੈ because of over indulgence in those vices. ਕੂੜ ਕੂੜ ਦੇ ਵਿੱਚ ਪੈ ਕੇ ਮੇਰੀ ਮਤ ਥੋੜੀ ਹੋ ਚੁੱਕੀ ਹੈ। ਐਂਡ that limited intellect, ਉਹ ਜਿਹੜੀ ਥੋੜੀ ਮਤ ਹੈ ਨਾ, it inhibits us from internalizing the guidance from the eternal one. ਉਹ ਸਾਨੂੰ ਰੋਕ ਦਿੰਦੀ ਹੈ, ਅਸੀਂ ਸੇਵਾ ਗਵਾ ਲਈ। ਸੇਵਾ ਕੀ ਹੈ ਇੱਥੇ? ਸੇਵਾ doesn't mean that we have to go to certain place and ਉੱਥੇ ਜਾ ਕੇ ਝਾੜੂ ਲਾਣਾ। ਜੇ ਪ੍ਰਮਾਤਮਾ ਸਾਡੇ ਅੰਦਰ ਹੈ, ਉਹਦੀ ਸੇਵਾ ਕਿਵੇਂ ਹੋਣੀ? ਉਹਦੇ ਹੁਕਮ ਨੂੰ ਮੰਨਣਾ, ਅਮਲ ਵਿੱਚ ਲੈ ਕੇ ਆਉਣਾ, ਇੰਪਲੀਮੈਂਟ ਕਰਨਾ ਲਾਈਫ 'ਚ, ਉਹ ਸੇਵਾ ਆ। ਗੁਰੂ ਗਿਆਨ ਹੈ। If Guru is wisdom, how you serve Guru? You internalize and implement that wisdom into your life. So when we fail to implement that wisdom in our life, that means ਅਸੀਂ ਸੇਵਾ ਗਵਾ ਲਈ। We are not serving the inner divine. So our limited intellect, which is limited by overindulgence in the vices, the ਕੂੜ, ਸਾਡੀ ਮੱਤ ਜਿਹੜੀ ਹੈ ਵਿਕਾਰਾਂ ਚ ਪੈਣ ਕਰਕੇ ਥੋੜੀ ਹੋ ਚੁੱਕੀ ਹੈ, ਛੋਟੀ ਹੋ ਚੁੱਕੀ, ਕਮਜ਼ੋਰ ਹੋ ਚੁੱਕੀ ਹੈ। ਇਸ ਕਰਕੇ ਅਸੀਂ ਆਪਣੇ ਅੰਦਰ ਬੈਠੇ ਦਾਨ ਮਹਿੰਡਾ, ਉਹਦੀ ਸੇਵਾ ਨਹੀਂ ਕਰ ਪਾਉਂਦੇ। ਉਸ ਦਾਨੇ, ਉਸ ਸਿਆਣੇ, ਉਸ ਵਾਈਜ਼, ਉਸ ਬੇਨੇਵੋਲੈਂਟ ਵਨ ਕ੍ਰੀਏਟਰ ਦੀ ਸੇਵਾ ਨਹੀਂ ਕਰ ਪਾਉਂਦੇ। ਉਹਦੇ ਲਈ ਕਰਨਾ ਕੀ ਸੀ? ਸਤਿਗੁਰੂ ਨੇ ਸਾਨੂੰ ਦੱਸਿਆ, ਪਹਿਲਾਂ ਤਿਆਰੀ ਕਰੋ। ਤੋ ਜੋ ਤੁਸੀਂ ਬਾਹਰ ਕਰਦੇ ਹੋ, ਪੜ੍ਹਦੇ ਹੋ, ਲਿਖਦੇ ਹੋ, ਜੋ ਸੁਣ ਰਹੇ ਹੋ, ਜੋ ਵਾਚ ਕਰ ਰਹੇ ਹੋ, these are the seeds which you are going to sow into your consciousness. ਇਹ ਜਿਹੜੇ ਬੀਜ ਨੇ, ਚੰਗੇ ਪਾਓ, ਕੂੜ ਦੇ ਨਾ ਪਾਓ, ਵਿਕਾਰਾਂ ਦੇ ਨਾ ਪਾਓ, ਚੰਗਿਆਈ ਦੇ ਪਾਓ। ਜਿੱਦਾਂ ਜਿੱਦਾਂ ਉਹ ਬੀਜ ਪੈਣਗੇ, ਤੁਸੀਂ ਤਿਆਰੀ ਕਰੋਗੇ, ਫਿਰ ਤੁਸੀਂ ਉਸ ਗਿਆਨ ਨੂੰ ਅੰਦਰੋਂ ਲੈ ਪਾਓਗੇ, ਫਿਰ ਹੀ ਉਸ ਪ੍ਰਮਾਤਮਾ ਦੀ ਸੇਵਾ ਹੈ। ਨਹੀਂ ਤੇ ਬਾਹਰੋਂ ਫੁੱਲ ਚੜਾਉਣੇ, offering all kind of you know flowers and all kind of uh, things outside to some god, that's not worship at all. Gurbani talks about the worship, the service of the Creator who lives within you, and that happens only by internalizing the guidance, the hukam. ਉਹ ਜਿਹੜਾ ਪ੍ਰਮਾਤਮਾ ਹੈ, ਉਹਦੇ ਹੁਕਮ ਨੂੰ, ਉਹਦੀ ਗਾਈਡੈਂਸ, ਉਹਦੇ ਰਾਹ ਨੂੰ ਸੁਣਨਾ, ਉਹਨੂੰ ਮੰਨਣਾ, ਉਸ ਧੂੜ ਨੂੰ ਆਪਣੇ ਜੀਵਨ ਵਿੱਚ ਅਮਲ 'ਚ ਲੈ ਕੇ ਆਉਣਾ, ਇਹ ਉਹਦੀ ਸੇਵਾ ਹੈ। ਬਾਹਰੋਂ ਫੁੱਲ ਚੜਾ ਕੇ, ਫਲ ਚੜਾ ਕੇ ਜਾਂ ਤੀਰਥਾਂ ਤੇ ਜਾ ਕੇ ਉਹਦੀ ਸੇਵਾ ਨਹੀਂ ਹੁੰਦੀ।
All you can do outside is prepare yourself in advance to turn towards that inner divine. Otherwise, ਜਿਹੜੀ ਮੱਤ ਵਿਕਾਰਾਂ ਵਿੱਚ ਛੋਟੀ ਹੋ ਚੁੱਕੀ ਹੈ, ਲਿਮਿਟ ਹੋ ਚੁੱਕੀ ਹੈ, it is going to inhibit you, it's going to stop you, it's going to create a hindrance towards that uh, internalization and implementation of that divine guidance. ਨਹੀਂ ਤਾਂ ਤੁਹਾਡੀ ਮੱਤ ਨੇ ਇਹਨੇ ਰੋੜੇ ਅਟਕਾਣੇ ਆ, ਇਹਨੇ ਤੁਹਾਨੂੰ ਨਾ ਤਾਂ ਹੁਕਮ ਸੁਣਨ ਦੇਣਾ ਆ ਤੇ ਨਾ ਹੀ ਉਹਨੂੰ ਮੰਨਣ ਦੇਣਾ ਹੈ। ਸੋ ਗੁਰੂ ਕਿਰਪਾ ਕਰੇ, ਅਸੀਂ ਦਸਵੀਂ ਪੌੜੀ ਦੇ ਦੋਨੋਂ ਸ਼ਲੋਕਾਂ ਨੂੰ ਦੁਬਾਰਾ ਪੜ੍ਹੀਏ ਤੇ ਇਸ ਪੌੜੀ ਨੂੰ ਜਾਣੀਏ, ਸਾਨੂੰ ਸਮਝ ਆਏਗੀ ਕਿ ਇੱਕ ਹੈਗੇ ਕੂੜ ਦੇ ਬੀਜ ਵਿਕਾਰਾਂ ਦੇ, ਅਸੀਂ ਉਹ ਨਹੀਂ ਬੀਜਣੇ, ਅਸੀਂ ਸੱਚ ਦੇ ਬੀਜ ਬੀਜਣੇ ਆ, ਧਰਮ ਦੇ, ਗੁਣਾਂ ਦੇ, divine virtues. These are the seeds which we need to sow into the uh, into the land, into the ground of our consciousness and actions. Then only we will be able to turn towards that inner divine and internalize and implement that wisdom in our life. ਉਦੋਂ ਹੀ ਅਸੀਂ ਉਸ ਰੱਬੀ ਗਿਆਨ ਨੂੰ ਆਪਣੇ ਅੰਦਰ ਉਤਾਰ ਪਾਵਾਂਗੇ ਤੇ ਆਪਣੇ ਕਰਮਾਂ 'ਚ ਉਹਨਾਂ ਨੂੰ ਅਮਲ ਵਿੱਚ ਲੈ ਕੇ ਆ ਪਾਵਾਂਗੇ, ਜੇ ਅਸੀਂ ਬੀਜ ਚੰਗੇ ਬੀਜ ਰਹੇ ਹਾਂ, ਜੇ ਪਹਿਲਾਂ ਅਸੀਂ ਚੰਗੀ ਤਿਆਰੀ ਕਰ ਰਹੇ ਹਾਂ। ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਹੀ ਅਸੀਂ ਬਾਣੀ ਦੇ ਵਿਚਾਰ ਦੇ ਨਾਲ ਜੁੜਦੇ ਰਹੀਏ ਜੀ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।